ਇਹ ਉਹ ਸਥਾਨ ਆ ਜਿੱਥੇ ਗੁਰੂ ਗੋਬਿੰਦ ਸਿੰਘ ਜੀ ਨੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਗੁਰਤਾ ਗੱਦੀ ਦਿੱਤੀ ਸੀ ਤੇ ਕਿਹਾ ਸੀ, ਆਗਿਆ ਭਈ ਅਕਾਲ ਕੀ ਤਬੇ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਸਤਿ ਸ਼੍ਰੀ ਅਕਾਲ, ਵੇਖ ਰਹੇ ਹੋ ਵਾਕ ਵਿਦ turna, ਮੈਂ ਹਾਂ ਮਨਪ੍ਰੀਤ ਕੌਰ। ਅਸੀਂ ਹਜ਼ੂਰ ਸਾਹਿਬ ਪਹੁੰਚੇ ਹੋਏ ਹਾਂ। ਜਿਵੇਂ ਆਪਾਂ ਪਹਿਲੀ ਵੀਡੀਓ ਦੇ ਵਿੱਚ ਦੱਸਿਆ ਸੀ ਕਿ ਸਾਡੀ ਟ੍ਰੇਨ 12 ਘੰਟੇ ਲੇਟ ਸੀ, ਇਸ ਕਰਕੇ ਅਸੀਂ ਤੜਕੇ ਪਹੁੰਚੇ ਹਾਂ ਤੇ ਅਸੀਂ ਰੁਕੇ ਹਾਂ ਬਾਬਾ ਨਿਧਾਨ ਸਿੰਘ NRI ਸਰਾਂ ਦੇ ਵਿੱਚ। ਤੇ ਹੁਣ ਆਪਾਂ ਪਹਿਲਾਂ langar sahib ਤੇ ਫਿਰ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਮੱਥਾ ਟੇਕਣ ਚੱਲਦੇ ਹਾਂ ਤੇ ਨਾਲ ਦੀ ਨਾਲ ਤੁਹਾਨੂੰ ਇੱਥੋਂ ਦੇ ਮੌਸਮ ਬਾਰੇ ਤੇ ਕਮਰੇ ਕਿਵੇਂ ਮਿਲਦੇ ਆ ਇਹ ਵੀ ਆਪਾਂ ਇਸ ਵੀਡੀਓ ਦੇ ਵਿੱਚ ਤੁਹਾਨੂੰ ਜਾਣਕਾਰੀ ਦਿੰਦੇ ਹਾਂ।
ਜੀ। ਤੇ ਬਾਬਾ ਨਿਧਾਨ ਸਿੰਘ NRI ਸਰਾਂ ਆ, ਬਹੁਤ ਸੋਹਣੀ ਸਰਾਂ ਆ। ਤੇ ਪਹਿਲਾਂ ਤੁਹਾਨੂੰ ਇੱਥੇ ਬੁਕਿੰਗ ਕਰਨ ਦਾ ਢੰਗ ਦੱਸ ਦਿੰਦੇ ਆ। ਇੱਧਰ ਕਾਊਂਟਰ ਤੇ ਪੰਮਾ ਭਾਜੀ ਬੈਠੇ ਨੇ। ਸਤਿ ਸ਼੍ਰੀ ਅਕਾਲ ਭਾਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਕਿੱਦਾਂ, ਠੀਕ ਹੋ?
ਵਧੀਆ ਜੀ, ਵਧੀਆ।
ਅੱਛਾ, ਸਾਨੂੰ ਨਾ ਸੰਗਤ ਇਹ ਬਹੁਤ ਪੁੱਛਦੀ ਹੁੰਦੀ ਆ ਵੀ ਜਿਹੜੇ ਕਮਰੇ ਮਿਲਦੇ ਆ ਆਨਲਾਈਨ ਜਾਂ ਫੋਨ ਕਰਕੇ ਜਾਂ ਹੋਰ ਕਿਸੇ ਢੰਗ ਨਾਲ ਮਿਲਦੇ ਆ?
ਇੱਥੇ ਵਾਹਿਗੁਰੂ ਜੀ ਆਉਣ ਤੇ ਗੁਰੂ ਘਰ ਕਮਰਾ ਮਿਲਦਾ ਹੈ, ਪਹੁੰਚਣਾ ਪਊਗਾ ਕਾਊਂਟਰ।
ਅੱਛਾ, ਪਹੁੰਚਣਾ ਹੀ ਪਊ, ਮਤਲਬ ਇਸ ਕਾਊਂਟਰ ਤੇ ਆ ਕੇ ਮਿਲੂਗਾ।
ਹਾਂ, ਸੰਤ ਬਾਬਾ ਨਰਿੰਦਰ ਸਿੰਘ ਜੀ, ਸੰਤ ਬਾਬਾ ਬਲਵਿੰਦਰ ਸਿੰਘ ਜੀ ਦੀ ਹਾਜ਼ਰੀ 'ਚ ਕਮਰਾ ਮਿਲ ਜਾਂਦਾ ਹੈ। ਉਹਨਾਂ ਨੂੰ ਫੋਨ ਲਾ ਲਓ, ਸਿੱਧਾ ਮਿਲ ਵੀ ਜਾਂਦਾ ਹੈ।
ਠੀਕ ਹੈ ਜੀ, ਨਹੀਂ ਤਾਂ ਇੱਥੇ ਕਾਊਂਟਰ ਤੇ ਪਹੁੰਚੋ ਤੇ ਨਾਲ ਦੀ ਨਾਲ।
ਹਾਂਜੀ।
ਬਾਕੀ 400 ਰੁਪਏ ਭੇਟ ਆ ਜੀ, ਹਨਾ?
ਹਾਂਜੀ, 400 ਰੁਪਇਆ ਇੱਕ ਦਿਨ ਦੀ ਸੇਵਾ ਹੈ।
ਠੀਕ ਹੈ ਜੀ। ਤੇ ਵੱਧ ਤੋਂ ਵੱਧ ਕਿੰਨੇ ਦਿਨ ਸੰਗਤ ਰੁਕ ਸਕਦੀ ਹੈ ਜੀ?
ਹਾਂਜੀ, ਮਿਲ ਜਾਂਦਾ। ਉਹ ਤੇ ਸੰਗਤ ਦੀ ਇੱਛਾ ਜੀ।
ਠੀਕ ਹੈ।
ਹਾਂਜੀ
ਅੱਛਾ, ਇਦਾਂ ਦੀ ਕੋਈ ਬੰਦਿਸ਼ ਨਹੀਂ ਹੈਗੀ। ਠੀਕ ਹੈ ਜੀ, ਮਿਹਰਬਾਨੀ ਜੀ।
ਹਾਂਜੀ ਜੀ।
ਤੇ ਹੁਣ ਆਪਾਂ ਚੱਲਦੇ ਹਾਂ ਜੀ ਅੱਗੇ ਨੂੰ, ਆ ਜਾਓ। ਬਹੁਤ ਸੋਹਣੀ ਸਰਾਂ ਆ ਇਹ, ਸੈਂਸਰ ਲੱਗੇ ਆ, ਇਧਰਲਾ ਵਿਆਹ ਖੁੱਲ ਗਿਆ। ਚਲੋ ਹੁਣ ਮੌਸਮ ਬਾਰੇ ਤੁਹਾਨੂੰ ਦੱਸ ਦਈਏ ਜੀ। ਆਪਾਂ ਹੁਣ ਛਾਂ ਦੇ ਵਿੱਚੋਂ ਧੁੱਪ ਦੇ ਵਿੱਚ ਆ ਗਏ ਆ।
ਧੁੱਪ 'ਚ ਚੱਲੇ ਆ
ਆਹ ਦੇਖੋ ਧੁੱਪ ਆ ਗਈ ਤੇ
ਤੇ ਧੁੱਪ ਇਦਾਂ ਦੀ ਜਿੱਦਾਂ ਦੀ ਆਪਣੀ ਮਾਰਚ ਅਪ੍ਰੈਲ 'ਚ ਹੁੰਦੀ ਹੈ।
ਮਾਰਚ ਅਪ੍ਰੈਲ ਵਾਲੀ ਧੁੱਪ ਆ। ਤੇ ਇੱਕ ਗੱਲ ਹੋਰ ਆ ਵੀ ਜਦੋਂ ਆਪਾਂ ਠੰਡ ਦੇ ਵਿੱਚੋਂ ਇੱਥੋਂ ਵਾਲੀ ਗਰਮੀ ਦੇ ਵਿੱਚ ਆਉਂਦੇ ਆ ਨਾ, ਗਲੇ ਖਰਾਬ ਹੋ ਸਕਦੇ ਤੁਹਾਡੇ, ਬੁਖਾਰ ਚੜ੍ਹ ਸਕਦਾ ਤੇ ਠੰਡ ਜੀ ਵੀ ਤੁਹਾਨੂੰ ਲੱਗੂਗੀ ਜਿੱਦਾਂ ਬੁਖਾਰ ਵਾਲੀ ਫੀਲਿੰਗ ਆ। ਤੇ ਉਹਦੇ ਲਈ ਆਪਦਾ ਥੋੜ੍ਹਾ ਜਿਹਾ ਧਿਆਨ ਰੱਖਿਓ ਵੀ ਪਾਣੀ ਪੂਣੀ ਤੁਸੀਂ ਠੰਡਾ ਨਾ ਪੀਓ ਉੱਦਾਂ ਦਾ। ਤੇ ਲੀੜਾ ਕੱਪੜਾ ਜਿਹੜਾ ਲਿਆਉਣਾ ਆ ਉਹ ਵੀ ਤੁਹਾਨੂੰ,
ਉਹ ਹੁਣ ਨਹੀਂ ਲੋੜ, ਗਰਮੀਆਂ ਵਾਲੇ ਕੱਪੜੇ ਸਹੀ ਨੇ।
ਹਾਂ ਉਹ ਖੈਰ ਅਗਲੀਆਂ ਵੀਡੀਓ ਦੇ ਵਿੱਚ ਵੀ ਇੱਕ ਦੋ ਦਿਨ ਜਦੋਂ ਮੌਸਮ ਦਾ ਸਾਨੂੰ ਹੋਰ ਪਤਾ ਲੱਗੂਗਾ ਫੇਰ ਜਾਣਕਾਰੀ ਦੇ ਦਾਂਗੇ ਵੀ ਲੀੜਾ ਕੱਪੜਾ ਹੋਰ ਮੋਟਾ ਲਿਆਉਣਾ ਜਾਂ ਨਾਰਮਲੀ।
ਜਾਂ ਨਹੀਂ,
ਫਿਲਹਾਲ ਅਸੀਂ ਇਹੀ ਐਡਵਾਈਸ ਦੇਵਾਂਗੇ ਕਿ ਨਾਰਮਲ ਕੱਪੜਾ ਲੈ ਕੇ ਆਇਓ
ਸਿਰਫ ਟ੍ਰੇਨ 'ਚ ਵੀ ਇੱਕ ਅੱਧੇ ਕੰਬਲ ਦੀ ਹੀ ਲੋੜ ਪੈਂਦੀ ਹੈ।
ਜੀ। ਬਿਲਕੁਲ। ਬਾਬਾ ਨਿਧਾਨ ਸਿੰਘ NRI ਸਰਾਂ ਬਹੁਤ ਉੱਚੀ ਆ।
ਇੱਧਰ ਅੱਗੇ ਵਾਲੀ ਵੀ ਦਿਖਾ ਦਿਓ ਬਾਬਾ ਬੁੱਢਾ ਜੀ।
ਇਹ ਬਾਬਾ ਬੁੱਢਾ ਜੀ NRI। ਤੇ ਇਸੇ ਤੇ ਸਾਹਮਣੇ 1 ਨੰਬਰ ਗੇਟ ਆ ਜਾਣਾ ਗੁਰਦੁਆਰਾ langar sahib ਦਾ। ਗੁਰਦੁਆਰਾ langar sahib ਦੇ ਬਿਲਕੁਲ ਸਾਹਮਣੇ ਆਪਾਂ ਆ ਗਏ ਆ। ਤੇ ਇੱਧਰਲੇ ਪਾਸੇ ਸੱਜੇ ਹੱਥ ਤਖਤ ਸਾਹਿਬ ਆ ਤੇ ਇੱਧਰ ਨੂੰ ਜਿਹੜੇ ਗੋਦਾਵਰੀ ਨਦੀ ਦੇ ਕੰਢੇ ਗੁਰਦੁਆਰਾ ਸਾਹਿਬ ਨੇ ਉਹ ਵਾਲੇ ਨੇ।
ਉਹ ਪਿਛਲੇ ਪਾਸੇ ਇੱਕ ਹੋਰ ਸਰਾਂ ਗੁਰੂ ਅਮਰਦਾਸ ਜੀ।
ਹਾਂਜੀ ਹਾਂਜੀ, ਉਹ ਹੱਲੇ ਪਲਸਤਰ ਹੋ ਕੇ ਹਟੀ ਆ ਤੇ ਉਹਨੂੰ ਹੱਲੇ ਰੰਗ ਹੋਣਾ।
ਬਾਕੀ ਵੈਸੇ ਉੱਦਾਂ ਕਮਰੇ ਉਹ 'ਚ ਵੀ ਮਿਲਦੇ ਆ।
ਉਧਰੋਂ ਜਦੋਂ ਲਾਗੇ ਚੱਲਦੇ ਆ ਨਾ ਫਿਰ ਬਾਹਰੋਂ ਦਿਖਾਵਾਂਗੇ ਉਹਨੂੰ।
ਪਹਿਲਾਂ ਆਪਾਂ ਇੱਥੇ ਮੱਥਾ ਟੇਕ ਲਈਏ ਤੇ ਨਾਲੇ ਲੰਗਰ ਛਕ ਲਈਏ
ਜੀ। ਤਾਂ ਐਂਟਰ ਹੋ ਜਾਈਏ ਜੀ। ਵਾਹਿਗੁਰੂ। ਬਾਬਾ ਨਿਧਾਨ ਸਿੰਘ ਜੀ, ਬਾਬਾ ਹਰਨਾਮ ਸਿੰਘ ਜੀ, ਬਾਬਾ ਆਤਮਾ ਸਿੰਘ ਜੀ ਤੇ ਬਾਬਾ ਸ਼ੀਸ਼ਾ ਸਿੰਘ ਜੀ। ਜੋੜਾ ਘਰ ਦੇ ਨਾਲ ਹੀ ਇੱਧਰ ਹੱਥ ਸੁੱਚੇ ਕਰਨ ਦੇ ਲਈ ਹੈ ਤੇ ਦਰਬਾਰ ਸਾਹਿਬ ਉੱਪਰ ਆ, ਬਾਕੀ ਲੰਗਰ ਹਾਲ ਇੱਧਰਲੇ ਪਾਸੇ ਆ। ਆਪਾਂ ਪਹਿਲਾਂ ਦਰਬਾਰ ਸਾਹਿਬ ਜਾ ਕੇ ਮੱਥਾ ਟੇਕਦੇ ਆ। ਇੱਧਰੋਂ ਉੱਪਰੋਂ ਵੀ ਲੰਗਰ ਹਾਲ ਦਿਖਦਾ ਹੈ ਇਸ ਤਰ੍ਹਾਂ।
ਅੱਛਾ,
ਇੱਧਰਲੇ ਪਾਸੇ ਸਫਾਈ ਹੋ ਗਈ ਤਾਂ ਕਰਕੇ ਉਹ ਪਰਲੇ ਪਾਸੇ ਉੱਧਰ ਪੰਗਤਾਂ ਸੱਜ ਗਈਆਂ ਨੇ। ਤੇ ਨਾਲ ਦੀ ਨਾਲ ਸਾਫ ਸਫਾਈ ਦਾ ਵੀ ਇੱਥੇ ਪੂਰਾ ਧਿਆਨ ਰੱਖਿਆ ਜਾਂਦਾ। ਜਦੋਂ ਪੰਗਤ ਉੱਠਦੀ ਹੈ ਨਾਲ ਹੀ
ਥੋੜ੍ਹੇ ਥੋੜ੍ਹੇ ਟਾਈਮ ਬਾਅਦ ਪਾਸੇ ਬਦਲਦੇ ਰਹਿੰਦੇ ਆ ਤੇ ਸਫਾਈ ਹੁੰਦੀ ਰਹਿੰਦੀ ਹੈ।
ਜੀ ਵਾਹਿਗੁਰੂ ਜੀ।
ਵਾਹਿਗੁਰੂ ਜੀ। ਪਹਿਲਾਂ ਉੱਧਰ ਗੁਰਦੁਆਰਾ langar sahib ਦੇ ਵਿੱਚ ਲੰਗਰਾਂ ਦੀ ਸੇਵਾ ਬਾਬਾ ਨਿਧਾਨ ਸਿੰਘ ਜੀ ਵੱਲੋਂ ਸ਼ੁਰੂ ਕੀਤੀ ਗਈ ਸੀ, ਕਿਉਂਕਿ ਜਦੋਂ ਬਾਬਾ ਨਿਧਾਨ ਸਿੰਘ ਜੀ ਨਿਰਾਸ਼ ਹੋ ਕੇ ਇੱਥੋਂ ਵਾਪਸ ਜਾ ਰਹੇ ਸੀ ਤਾਂ ਗੁਰੂ ਗੋਬਿੰਦ ਸਿੰਘ ਜੀ ਨੇ ਰੇਲਵੇ ਸਟੇਸ਼ਨ ਤੇ ਉਹਨਾਂ ਨੂੰ ਦਰਸ਼ਨ ਦਿੱਤੇ ਤੇ ਕਿਹਾ ਕਿ ਗੋਦਾਵਰੀ ਨਦੀ ਦੇ ਕੰਢੇ ਦੇ ਉੱਤੇ ਜਾ ਕੇ ਤੁਸੀਂ ਲੰਗਰਾਂ ਦੀ ਸੇਵਾ ਸ਼ੁਰੂ ਕਰੋ। ਗੁਰੂ ਸਾਹਿਬ ਨੇ ਕਿਹਾ ਸੀ ਕਿ ਖੀਸਾ ਮੇਰਾ, ਹੱਥ ਤੇਰਾ। ਉਸ ਦਿਨ ਤੋਂ ਹੀ ਇੱਥੇ ਗੁਰਦੁਆਰਾ langar sahib ਸੁਸ਼ੋਭਿਤ ਹੈ ਤੇ ਹੁਣ ਸੰਤ ਬਾਬਾ ਨਰਿੰਦਰ ਸਿੰਘ ਜੀ ਤੇ ਸੰਤ ਬਾਬਾ ਬਲਵਿੰਦਰ ਸਿੰਘ ਜੀ ਗੁਰੂ ਸਾਹਿਬ ਦੀ ਕਿਰਪਾ ਤੇ ਸੰਗਤਾਂ ਦੇ ਸਹਿਯੋਗ ਨਾਲ ਇੱਥੇ ਸੇਵਾ ਨਿਭਾ ਰਹੇ ਨੇ।
ਕੜਾਹ ਪ੍ਰਸ਼ਾਦ ਦੀ ਦੇਗ ਲੈਣ ਤੋਂ ਬਾਅਦ ਇੱਧਰਲੇ ਪਾਸਿਓਂ ਜਿਹੜੀ ਪਿਛਲੇ ਪਾਸਿਓਂ ਪੌੜੀ ਚੜ੍ਹਦੀ ਆ, ਇੱਧਰ ਸ਼੍ਰੀ ਅਖੰਡ ਪਾਠ ਸਾਹਿਬ ਲੜੀਵਾਰ ਜਿਹੜੇ ਚੱਲਦੇ ਨੇ ਉਹ ਉੱਪਰ ਹੁੰਦੇ ਨੇ। ਪਿਛਲੇ ਸਾਲ ਆਪਾਂ ਉੱਪਰ ਵੀ ਗਏ ਸੀਗੇ ਤੇ ਉੱਪਰ ਸੁੱਖ ਆਸਣ ਸਾਹਿਬ ਦੇ ਵੀ ਅਸਥਾਨ ਨੇ, ਜਿੰਨੇ ਵੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਨੇ ਉੱਧਰ ਹੀ ਕੀਤੇ ਜਾਂਦੇ ਨੇ ਸੁੱਖ ਆਸਣ, ਤੇ ਤੁਸੀਂ ਉਹ ਵੀਡੀਓ ਦੇਖ ਸਕਦੇ ਹੋ।
ਇੱਧਰ ਸਾਹਮਣੇ ਅੰਗੀਠਾ ਸਾਹਿਬ, ਥੱਲੇ ਆਪਾਂ ਉੱਥੇ ਵੀ ਪਾਠ ਚੱਲਦੇ ਰਹਿੰਦੇ ਆ।
ਹਾਂ, ਉਹ ਥੱਲੇ ਜਾ ਕੇ ਦਰਸ਼ਨ ਕਰਦੇ।
ਇੱਧਰ ਆ ਟਕਸਾਲ ਹੈ,
ਹਾਂਜੀ, ਇੱਥੇ ਮੁੰਡਿਆਂ ਦੀ ਟਕਸਾਲ ਆ।
ਮੁੰਡਿਆਂ ਦੀ ਟਕਸਾਲ ਹੈ। ਇੱਧਰਲੇ ਪਾਸੇ ਬੀਬੀਆਂ ਦੀ ਟਕਸਾਲ ਹੈ।
ਹਾਂ, ਬੀਬੀਆਂ ਦੀ ਟਕਸਾਲ ਵੀ ਆ, ਉਹਨਾਂ ਨੂੰ ਗੁਰਮੁਖੀ ਵੀ ਟਕਸਾਲ 'ਚ ਜੋ ਕੁਝ ਹੁੰਦਾ ਸਾਰਾ ਕੁਝ ਉਹਨਾਂ ਨੂੰ ਸਿਖਾਇਆ ਜਾਂਦਾ ਹੈ। ਤੇ ਇਹ ਵਾਲੇ ਸਾਰੇ ਜਿਹੜੇ ਕਾਰਜ ਨੇ ਆਪਾਂ ਪਿਛਲੇ ਸਾਲ ਵਿਖਾਏ ਸੀਗੇ, ਸੋ ਤੁਸੀਂ ਪਲੇਲਿਸਟ 'ਚ ਜਾ ਕੇ ਵੇਖ ਸਕਦੇ ਹੋ।
ਅਸੀਂ ਹੇਠਾਂ ਆ ਗਏ ਜਿੱਥੇ ਲੰਗਰ ਹਾਲ। ਇੱਧਰਲੇ ਪਾਸੇ ਸ਼੍ਰੀਮਾਨ ਸੰਤ ਬਾਬਾ ਸ਼ੀਸ਼ਾ ਸਿੰਘ ਜੀ ਦਾ ਕਮਰਾ ਹੈ ਤੇ ਇਹ ਉਸੇ ਤਰ੍ਹਾਂ ਹੀ ਹਾਲੇ ਚੈਟ ਵੀ ਲੱਗੀ ਪਈ ਹੈ। ਤੇ ਇੱਧਰਲੇ ਪਾਸੇ ਬਾਬਾ ਨਿਧਾਨ ਸਿੰਘ ਜੀ ਤੇ ਸੰਤ ਬਾਬਾ ਹਰਨਾਮ ਸਿੰਘ ਜੀ, ਉਹਨਾਂ ਦਾ ਅੰਗੀਠਾ ਸਾਹਿਬ ਹੈ।
ਬਾਬਾ ਹਰਨਾਮ ਸਿੰਘ ਜੀ ਅੰਗੀਠਾ ਸਾਹਿਬ।
ਤੇ ਇੱਧਰ ਨਾਲ ਹੀ ਬੀਬੀਆਂ ਸੇਵਾ ਕਰ ਰਹੀਆਂ, ਕਿਉਂਕਿ ਜਿਹੜੀ ਵੀ ਇੱਥੇ ਸਬਜ਼ੀ ਜਾਂ ਲੰਗਰ 'ਚ ਜੋ ਕੁਛ ਵੀ ਬਣਦਾ ਉਹ ਫਿਰ ਬੀਬੀਆਂ ਸੇਵਾ ਕਰਦੀਆਂ। ਇਸ ਵੇਲੇ ਸੇਵਾ ਚੱਲ ਰਹੀ ਹੈ ਅਦਰਕ ਛਿੱਲਣ ਦੀ। ਸੋ ਸਾਰੀਆਂ ਬੀਬੀਆਂ ਉੱਧਰਲੇ ਪਾਸੇ ਸ਼ਾਇਦ ਪਿਆਜ਼ ਕੱਟ ਰਹੇ ਹੋਣਗੇ। ਪਹਿਲਾਂ ਲੰਗਰ ਵਾਲੀਆਂ ਪੰਗਤਾਂ ਇੱਧਰ ਲੱਗੀਆਂ ਸੀ, ਹੁਣ ਇੱਧਰ ਲੱਗ ਗਈਆਂ। ਸੋ ਇਸ ਤਰ੍ਹਾਂ ਸੰਗਤ ਨੂੰ ਬਦਲਦੇ ਰਹਿੰਦੇ ਨੇ ਜੀ। ਲੰਗਰ ਪ੍ਰਸ਼ਾਦੇ ਵੀ ਆਪਾਂ ਛਕ ਲਏ ਤੇ ਹੁਣ ਆਪਾਂ ਸੱਚਖੰਡ ਸਾਹਿਬ ਸ੍ਰੀ ਹਜ਼ੂਰ ਸਾਹਿਬ ਵਾਲੇ ਪਾਸੇ ਜਾ ਰਹੇ ਹਾਂ। ਤੇ ਇਹ ਹੁਣ ਸਾਰਾ ਬਾਜ਼ਾਰ ਸ਼ੁਰੂ ਹੋ ਜਾਣਾ।
ਸੱਜੇ ਖੱਬੇ ਹੱਥ ਦੁਕਾਨਾਂ ਹੀ ਦੁਕਾਨਾਂ।
ਹਾਂ, ਦੋਨੋਂ ਪਾਸੇ ਹੀ ਦੁਕਾਨਾਂ ਹੀ ਦੁਕਾਨਾਂ ਆ। ਤੇ ਆਹ ਵਾਲਾ 3 ਨੰਬਰ ਗੇਟ ਦੇ ਅੰਦਰ ਬਾਬਾ ਬੁੱਢਾ ਜੀ ਯਾਤਰੀ ਨਿਵਾਸ ਹੈ। ਤੇ ਇਹਨਾਂ ਦੁਕਾਨਾਂ ਤੇ ਤੁਹਾਨੂੰ ਹਰੇਕ ਤਰ੍ਹਾਂ ਦਾ ਸਮਾਨ ਮਿਲ ਜੂਗਾ, ਕਿਉਂਕਿ ਨਿਸ਼ਾਨੀਆਂ ਲੈ ਕੇ ਜਾਣੀਆਂ ਹੁੰਦੀਆਂ ਸੰਗਤ ਨੇ ਜਿਹੜੀ ਆਈ ਹੁੰਦੀ ਹੈ।
ਹਾਂ, ਹਰ ਚੀਜ਼ ਮਿਲ ਜੇਗੀ।
ਮੇਰਾ ਗਲਾ ਖਰਾਬ ਹੋ ਗਿਆ ਥੋੜ੍ਹਾ ਥੋੜ੍ਹਾ।
ਸਾਡਾ ਗਲਾ ਹੀ ਛੇਤੀ ਖਰਾਬ ਹੁੰਦਾ ਹੁੰਦਾ,
ਪਾਕਿਸਤਾਨ ਜਾ ਕੇ ਵੀ ਠੰਡਾ ਪਾਣੀ ਪੀਤਾ ਗਿਆ ਸੀ ਨਨਕਾਣਾ ਸਾਹਿਬ, ਉਦੋਂ ਵੀ ਗਲਾ ਖਰਾਬ ਹੋ
ਕਿਉਂਕਿ ਆਪਣੇ ਉੱਥੇ ਪੰਜਾਬ ਬਹੁਤ ਜ਼ਿਆਦਾ ਠੰਡ, ਇੱਕਦਮ ਠੰਡੇ ਮੌਸਮ 'ਚ ਇੱਕਦਮ ਗਰਮ 'ਚ ਆ ਗਏ, ਇਸ ਕਰਕੇ ਹੋਇਆ ਇੱਦਾਂ।
ਗਿਆ। ਤੇ ਇੱਥੇ ਵੀ ਹੁਣ ਸਰਾਵਾਂ ਨੇ ਦੋਨੋਂ ਪਾਸੇ। ਆ ਇੱਧਰਲੇ ਪਾਸੇ 4 ਨੰਬਰ ਗੇਟ ਆ ਤੇ ਆਹ ਵਾਲਾ 5 ਨੰਬਰ ਗੇਟ ਆ। ਆ ਸੌਰੀ, ਇਹ 2 ਨੰਬਰ ਗੇਟ ਆ, ਇਹਦੇ ਅੰਦਰ 5 ਨੰਬਰ ਗੇਟ ਆ। ਤੇ ਇੱਥੇ ਪਿੱਛੇ ਵੀ ਗੁਰੂ ਅਮਰਦਾਸ ਜੀ ਯਾਤਰੀ ਨਿਵਾਸ ਹੈ। ਬਾਕੀ ਪੁਰਾਣੀਆਂ ਸਰਾਵਾਂ ਵੀ ਹੈਗੀਆਂ ਨੇ ਤੇ ਇੱਧਰਲੇ ਬੰਨੇ ਵੀ ਸਰਾਵਾਂ ਆ। ਤੇ ਜੇ ਕਮਰੇ ਕਪੈਸਿਟੀ ਦੀ ਗੱਲ ਕਰੀਏ ਤੇ ਜਿਹੜੀ ਸਰਾਂ ਤੋਂ ਆਪਾਂ ਸ਼ੁਰੂ ਕੀਤਾ ਸੀਗਾ, ਉੱਥੇ ਇੱਕ ਕਮਰੇ ਦੇ ਵਿੱਚ 8 ਜਾਣੇ ਰਹਿ ਸਕਦੇ ਆ।
ਤੇ ਬਾਕੀ ਦੋਵਾਂ ਵਾਸਤੇ ਵੀ ਹੈਗੇ ਆ ਕਮਰੇ, ਚੌਵਾਂ ਵਾਸਤੇ ਵੀ ਹੈਗੇ ਆ। ਜੇ ਹਿਸਾਬ ਨਾਲ ਸੰਗਤ ਹੁੰਦੀ ਆ ਫਿਰ ਉਸ ਹਿਸਾਬ ਦੇ ਕਮਰੇ ਮਿਲ ਜਾਂਦੇ ਆ, ਤੇ ਫਿਰ ਭੇਟਾ ਵੀ ਉਸ ਹਿਸਾਬ ਨਾਲ ਅਲੱਗ-ਅਲੱਗ ਹੈਗੀ ਆ ਸਾਰੇ ਕਮਰਿਆਂ ਦੀ। ਜਿਹੜੀ ਉਹ 8 ਕਮਰਿਆਂ ਵਾਲੀ ਸੀ ਉਹਦਾ 400 ਰੁਪਈਆ, ਜਿਵੇਂ ਆਪਾਂ ਤੁਹਾਨੂੰ ਦੱਸਿਆ ਹੀ ਆ। ਸੰਗਤ ਸਾਨੂੰ ਟਿਕਟ ਬੁਕਿੰਗ ਬਾਰੇ ਵੀ ਪੁੱਛ ਰਹੀ ਆ ਵੀ ਟ੍ਰੇਨ ਦੀ ਟਿਕਟ ਕਿੰਨਾ ਕੁ ਚਿਰ ਪਹਿਲਾਂ ਖਰੀਦਣੀ ਚਾਹੀਦੀ ਆ। ਤੇ ਸਾਡੀਆਂ ਜਿਹੜੀਆਂ ਟਿਕਟਾਂ ਸੀ, ਅਸੀਂ ਜਿੱਦਾਂ 16-17 ਜਾਣੇ ਹੀ ਆ, ਤੇ ਅਸੀਂ ਮੈਨੂੰ ਲੱਗਦਾ 10 ਤੋਂ 15 ਕੁ ਦਿਨ ਪਹਿਲਾਂ ਹੀ ਹੈ ਨਾ, ਸਾਰਿਆਂ ਨੇ ਇੱਕ ਦਿਨ ਅਸੀਂ ਤੈਅ ਕਰ ਲਿਆ ਸੀਗਾ ਤੇ ਉਸ ਦਿਨ ਵੇਟਿੰਗ ਘੱਟ ਸੀ, ਚੈੱਕ ਕਰਕੇ ਉਸ ਦਿਨ ਸਾਰਿਆਂ ਨੇ ਬੁੱਕ ਕਰ ਲਈ।
10 ਤੋਂ 15 ਦਿਨ ਪਹਿਲਾਂ ਹੀ ਕਰਵਾਈਆਂ ਸੀਗੀਆਂ। ਹਾਂ, ਉਹ ਦਿਨ ਕਰ ਲਈਆਂ। ਪਰ ਬਾਕੀ ਅਸੀਂ ਸੰਗਤ ਬਹੁਤ ਸਾਰੀ ਸਾਨੂੰ ਮਿਲੀ ਜਿਨ੍ਹਾਂ ਨੇ 3-3 4-4 ਮਹੀਨੇ ਪਹਿਲਾਂ ਆਉਣ ਦੀਆਂ ਵੀ ਤੇ ਜਾਣ ਦੀਆਂ ਵੀ ਟਿਕਟਾਂ ਕਰਵਾਈਆਂ ਹੋਈਆਂ ਸੀਗੀਆਂ।
ਬਾਕੀ ਜੀ ਬਿਲਕੁਲ।
ਬਾਕੀ ਉਹ ਦਿਨ ਦੇਖ ਲਿਓ, ਜੇ ਜਲਦੀ ਕਰਾਉਣੀ ਆ, ਜਿੱਦਣ ਵੇਟਿੰਗ ਲਿਸਟ ਘੱਟ ਹੁੰਦੀ ਆ ਉਦਣ ਆਪਾਂ ਕਰਵਾ ਸਕਦੇ ਆ।
ਬਿਲਕੁਲ। ਤੇ ਹੋ ਸਕਦਾ ਵੀ ਜਿਹੜੀ ਸਾਨੂੰ RAC ਦੇ ਅੰਡਰ ਮਿਲੀ ਆ ਉਹ ਤਾਂ ਹੀ ਮਿਲੀ ਹੋਵੇ ਕਿਉਂਕਿ ਅਸੀਂ 15 ਕੁ ਦਿਨ ਪਹਿਲਾਂ ਹੀ ਕਰਾਈ ਆ, ਤੇ ਜਿਹੜਿਆਂ ਨੇ ਪਹਿਲਾਂ 2-2 3 ਮਹੀਨੇ ਪਹਿਲਾਂ ਕਰਾਈਆਂ ਹੁੰਦੀਆਂ ਉਹਨਾਂ ਨੂੰ ਫਿਰ ਇਹ ਪੂਰੀ ਪੂਰੀ ਸੀਟ ਮਿਲ ਜਾਂਦੀ ਆ, ਤੇ ਸਾਨੂੰ ਫਿਰ ਅੱਧੀ ਅੱਧੀ ਸੀਟ ਹੀ ਮਿਲੀ ਆ, ਤੋ ਇੰਨਾ ਕੁ ਫਰਕ ਰਹਿ ਜਾਂਦਾ
ਹਾਂਜੀ, ਹਾਂ, ਉਹਨਾਂ ਨੂੰ ਪੂਰੀ ਪੂਰੀ ਮਿਲ ਗਈ ਆ। ਹਾਂ, ਜੇ ਥੋੜੇ ਦਿਨ ਪਹਿਲਾਂ ਕਰਾਵਾਂਗੇ ਤਾਂ ਇਦਾਂ ਹੁੰਦਾ ਆ, ਤੇ ਜੇਕਰ ਆਪਾਂ ਥੋੜਾ ਪਹਿਲਾਂ ਕਰਵਾ ਕੇ ਰੱਖਿਆ ਹੁੰਦਾ ਤੇ ਫਿਰ ਪੂਰੀ ਪੂਰੀ ਸੀਟ ਮਿਲ ਜਾਂਦੀ ਹੈ।
ਜੀ। ਤੇ ਆਹ ਬਾਜ਼ਾਰ ਵਿੱਚ ਆਪਾਂ ਹੁਣ ਸੱਚਖੰਡ ਸਾਹਿਬ ਦੇ ਨੇੜੇ ਹੀ ਪਹੁੰਚਣ ਵਾਲੇ ਆ। ਇੱਥੋਂ ਨਾਰੀਅਲ ਦਾ ਤੇਲ ਵੀ ਸੰਗਤ ਬਹੁਤ ਲੈ ਕੇ ਜਾਂਦੀ ਹੈ, ਕਿਉਂਕਿ ਨਾਰੀਅਲ ਦਾ ਤੇਲ ਬਹੁਤ ਮਸ਼ਹੂਰ ਆ।
ਪਰ ਉਹ ਸਹੀ ਨਹੀਂ ਨਿਕਲਦਾ।
ਉਹ ਸਹੀ ਨੂੰ ਅਸੀਂ ਤਾਂ ਕਹਿ ਰਹੇ ਹਾਂ ਕਿਉਂਕਿ ਨਾ ਤੁਸੀਂ ਵੇਖਿਆ ਹੋਣਾ ਵੀ ਅਸੀਂ ਅੰਡਮਾਨ ਨਿਕੋਬਾਰ ਵੀ ਗਏ ਸੀਗੇ, ਤੇ ਉਹਨਾਂ ਦਿਨਾਂ ਦੇ ਵਿੱਚ ਹੀ ਅਸੀਂ ਉੱਥੋਂ ਤੇਲ ਲੈ ਕੇ ਆਂਦਾ, ਉਹਨਾਂ ਦਿਨਾਂ ਦੇ ਵਿੱਚੋਂ ਹੀ ਇੱਥੋਂ ਹਜ਼ੂਰ ਸਾਹਿਬ ਤੋਂ ਸਾਡੇ ਘਰੇ ਤੇਲ ਪਹੁੰਚਿਆ ਸੀ।
ਹਾਂ,
ਸੰਗਤ ਕੋਈ ਗਏ ਸੀ ਇੱਥੋਂ ਸਾਡੇ ਰਿਸ਼ਤੇਦਾਰ, ਤੇ ਅਸੀਂ ਦੋਨੋਂ ਸ਼ੀਸ਼ਿਆਂ ਨੂੰ ਬਰਾਬਰ ਰੱਖਤਾ। ਸਿਆਲਾਂ ਦੇ ਵਿੱਚ ਜਿਹੜਾ ਅੰਡਮਾਨ ਨਿਕੋਬਾਰ ਵਾਲਾ ਸੀਗਾ, ਪਰ ਹਾਂ, ਤੇ ਨਾਰੀਅਲ ਦੇ ਤੇਲ ਦੀ ਪਿਓਰਿਟੀ ਦਾ ਪਤਾ ਇੱਥੋਂ ਹੀ ਲੱਗਦਾ ਵੀ ਜੇ ਉਹ ਆਪੇ ਆਪ ਪਿਆ ਜੰਮ ਜਵੇ ਨਾ ਸਿਆਲਾਂ 'ਚ ਤੇ ਉਹ ਸਹੀ ਆ।
ਤੇ ਅਸੀਂ ਉਹ ਪੂਰਾ ਜੰਮ ਗਿਆ ਤੇ ਇੱਥੇ ਵਾਲਾ ਏਦਾਂ ਹੀ ਪਿਆ ਆ। ਜੰਮ ਸਿਆਲਾਂ ਵਿੱਚ ਤਾਂ ਉਹ ਸਹੀ ਆ, ਜੇਕਰ ਨਹੀਂ ਜੰਮਦਾ ਤਾਂ ਫਿਰ ਉਹ ਚ ਮਿਲਾਵਟ ਆ।
ਹਾਂ, ਅਸੀਂ ਤੁਹਾਨੂੰ ਰੋਕਦੇ ਨਹੀਂ, ਬਾਕੀ ਮਤਲਬ ਸਿਰਫ ਤੁਹਾਨੂੰ ਉਹ ਕੀ ਜਾਣੂ ਕਰਵਾ ਰਹੇ ਆ ਵੀ ਤੁਸੀਂ ਪਿਓਰਿਟੀ ਦਾ ਹਿਸਾਬ ਲਾ ਕੇ ਫੇਰ ਹੀ ਚੀਜ਼ ਖਰੀਦਿਆ ਕਰੋ।
ਹਾਂ, ਏਦਾਂ ਹੁੰਦਾ ਆ। ਜਿੱਦਾਂ ਹਰ ਚੀਜ਼ ਵਧੀਆ ਪਤਾ ਹੁੰਦਾ ਨਾ ਮੈਂ ਸ਼ਹਿਦ ਕਿਹੜਾ ਵਧੀਆ ਆ, ਹੋਰ ਚੀਜ਼ਾਂ ਗੁੜ ਕਿਹੜਾ ਵਧੀਆ ਆ, ਏਦਾਂ ਹੀ ਤੇਲ ਵੀ ਉਹ ਵਧੀਆ ਆ ਜਿਹੜਾ ਜੰਮਦਾ ਸਿਆਲਾਂ 'ਚ।
ਹਾਂ ਬਿਲਕੁਲ, <laughs> ਵੀ ਜਿਹੜਾ ਜੰਮ ਜਵੇ।
ਰੋਹ ਵੀ ਇੱਧਰ ਤਾਂ ਚੱਲਣ ਡਈ ਹੈ,
ਆਹ
ਆਪਣੇ ਵੀ ਹੁਣ ਤਾਂ ਵਾਹਵਾ।
ਆਪਣੇ ਗੁੜ ਬਹੁਤ ਵਿਕ ਰਿਹਾ ਸੀ ਅੱਜ ਕੱਲ੍ਹ,
ਹਾਂ,
ਪਰ ਹਾਲੇ ਜਿੰਨਾ ਚਿਰ ਗਲਾ ਜਿਹਾ ਸਹੀ ਨਹੀਂ ਨਾ, ਆਹ ਚੀਜ਼ਾਂ ਅਵੋਇਡ ਹੀ ਕਰਨੀਆਂ ਆਪਾਂ।
ਇਹ ਨਹੀਂ ਆਪਾਂ
ਆਹ ਨਾਰੀਅਲ ਤੇਲ ਦੀ ਗੱਲ ਕਰ ਰਹੇ ਸੀ, ਆਹ ਦੇਖੋ ਆਹ ਦੁਕਾਨਾਂ ਸਾਰੀਆਂ, ਆਹ ਪੀਪੀਆਂ ਜਿਹੜੀਆਂ ਪਈਆਂ ਨੀਲੀਆਂ ਪੀਲੀਆਂ, ਇਹ ਨਾਰੀਅਲ ਤੇਲ ਦੀਆਂ ਬਣੀਆਂ।
ਹੁਣ ਸਾਨੂੰ ਇਹ ਨਹੀਂ ਪਤਾ ਇਹ 'ਚੋਂ ਕੋਈ ਸਹੀ ਵੀ ਹੋ ਸਕਦੀ ਹੈ ਨਾ, ਪਰ ਜਿਹੜਾ ਸਾਡੇ ਘਰ ਗਿਆ ਸੀ ਉਹ ਸਹੀ ਨਹੀਂ ਗਿਆ।
ਪਰ ਉਹ ਸਹੀ ਨਹੀਂ ਸੀਗਾ। ਆਹ ਪੀਪੀਆਂ ਨਾਰੀਅਲ ਤੇਲ ਦੀਆਂ ਹੀ ਨੇ ਆਲੇ ਦੁਆਲੇ ਤੇ ਇੱਧਰਲੀਆਂ ਦੁਕਾਨਾਂ ਤੇ।
ਦੁਪਹਿਰ ਵੇਲੇ ਵੈਸੇ ਆਪਾਂ ਵੀ ਹੁਣ ਦੇਖੋ ਥੋੜੀ ਸੰਗਤ ਘੱਟ ਲੱਗ ਰਹੀ ਹੋਊਗੀ, ਜੇ ਆਪਾਂ ਉਹੀ ਸ਼ਾਮ ਨੂੰ ਜਾਂ ਤੜਕੇ ਆਈਏ ਤਾਂ ਜ਼ਿਆਦਾ ਹੁੰਦੀ ਹੈ, ਕਿਉਂਕਿ ਹੁਣ ਇਸ ਵੇਲੇ ਸੰਗਤ ਚੱਲ ਜਾਂਦੀ ਹੈ, ਕੋਈ ਨਾਨਕ ਝੀਰਾ ਸਾਹਿਬ, ਕੋਈ ਨਰਸੀ ਨਾਮਦੇਵ, ਕੋਈ ਨੇੜਲੇ ਗੁਰਦੁਆਰੇ ਸਾਹਿਬ ਉਹ ਵੇਖਣ ਚਲੇ ਜਾਂਦੇ, ਦਰਸ਼ਨ ਕਰਨ ਚਲੇ ਜਾਂਦੇ ਨੇ।
ਹਾਂ ਹਾਂ, ਜ਼ਿਆਦਾ ਹੁੰਦੀ ਹੈ ਜੀ ਬਿਲਕੁਲ। ਮਤਲਬ ਜਿਹੜੇ ਨੇੜਲੇ ਦਰਸ਼ਨ ਕਰਨ ਚੱਲ ਜਾਂਦੇ ਨੇ, ਤਾਂ ਕਰਕੇ ਥੋੜ੍ਹਾ ਜਿਹਾ ਤੁਹਾਨੂੰ ਇਹ ਰਾਹ ਸਾਫ਼ ਮਿਲੂਗਾ। ਨਹੀਂ ਤਾਂ ਸਵੇਰੇ ਸ਼ਾਮ ਤਾਂ ਇਹ ਪੂਰਾ ਤੁਹਾਨੂੰ ਲੱਗੂਗਾ ਵੀ ਪੰਜਾਬ ਦੇ ਵਿੱਚ ਹੀ ਆ, ਜਾਂ ਮੇਲਾ ਜਿਵੇਂ ਹੁੰਦਾ ਨਾ ਕੋਈ, ਇਸ ਤਰ੍ਹਾਂ ਪੂਰੀ ਸੰਗਤ ਆਉਣ ਜਾਣ ਹੁੰਦਾ ਐਵੇਂ
ਰਾਹ ਭਰਿਆ ਹੁੰਦਾ ਐਨ, ਤਾਂ ਹੀ ਤਾਂ ਕੋਈ ਲੱਗਦਾ ਨਹੀਂ ਫਰਕ। ਪੰਜਾਬ 'ਚ ਲੱਗਦਾ ਵੀ ਇੱਦਾਂ ਹੀ ਪੰਜਾਬ 'ਚ ਹੀ ਘੁੰਮਣ ਦੇ ਹਨਾ, ਪੰਜਾਬੋਂ ਆ ਕੇ ਇੱਥੇ ਵੀ ਪੰਜਾਬ ਹੀ ਹੈ।
<laughs> ਜੀ।
ਕਿਉਂਕਿ ਸਾਰੇ ਪੰਜਾਬੀ ਚਿਹਰੇ ਦੇਖਣ ਨੂੰ ਮਿਲਦੇ, ਕਿਉਂਕਿ ਜਦੋਂ ਕਿਤੇ ਅਸੀਂ ਹੋਰ ਜਾਈਦਾ ਨਾ, ਜਦੋਂ ਚਿਹਰੇ ਹੋਰ, ਕਿਉਂਕਿ ਚਿਹਰਿਆਂ ਦੇ ਹੀ ਹੁੰਦਾ ਵਾ ਤੇ ਖਾਣ ਪਾਣ ਉਹੀ ਦੱਸਦਾ ਵੀ ਆਪਾਂ ਹੋਰ ਧਰਤੀ ਤੇ ਆ ਗਏ, ਤੇ ਇੱਥੇ ਸਾਰਾ ਕੁਝ ਆਪਣੀ ਧਰਤੀ ਵਾਲਾ ਹੀ ਮਿਲਦਾ ਆ।
ਬਿਲਕੁਲ, ਇਹ ਸਾਰਾ ਆਪਣਾ ਆਪਣਾ ਆਪਣਾ। ਆ ਚੌਂਕ ਆ ਗਿਆ ਅਖੀਰਲਾ, ਇੱਕ ਪਿੱਛੇ ਵੀ ਚੌਂਕ ਆਪਾਂ ਲੰਘੇ ਸੀ ਵੈਸੇ, ਤੇ ਆ ਮੋਹਰੇ ਸੱਚਖੰਡ ਸਾਹਿਬ ਵੀ ਆ ਹੀ ਹੈ। ਪਹੁੰਚ ਚੁੱਕੇ ਹਾਂ ਤਖਤ ਸਾਹਿਬ। ਪਹੁੰਚ ਕੇ ਨਾਲ ਹੀ ਇਧਰ ਬਾਹਰ ਜੋੜਾ ਘਰ ਹੈ, ਅਸੀਂ ਜੋੜੇ ਜਮ੍ਹਾਂ ਕਰਵਾ ਦਿੱਤੇ ਨੇ ਤੇ ਹੁਣ ਚੱਲਦੇ ਹਾਂ ਜੀ ਅੰਦਰ, ਮੱਥਾ ਟੇਕਦੇ ਹਾਂ ਆਪਾਂ। ਵਾਹਿਗੁਰੂ ਜੀ, ਸਤਿਨਾਮ ਸ੍ਰੀ ਵਾਹਿਗੁਰੂ। ਅੰਦਰ ਆ ਕੇ ਖੱਬੇ ਹੱਥ ਪਾਣੀ ਦੀ ਛਬੀਲ ਹੈ ਤੇ ਸੱਜੇ ਹੱਥ ਅਰਦਾਸ ਕਰਵਾਉਣ ਦੇ ਲਈ ਕੜਾਹ ਪ੍ਰਸ਼ਾਦ ਦੀ ਦੇਗ ਲੈ ਸਕਦੇ ਹੋ, ਜਾਂ ਫਿਰ ਭੇਟਾ ਜਦੋਂ ਜੇ ਤੁਸੀਂ ਜਮ੍ਹਾਂ ਕਰਾਉਣੀ ਹੈ, ਹਾਂ, ਉਹਦੇ ਲਈ ਵੀ ਪਰਚੀ ਇੱਥੋਂ ਕੱਟੀ ਜਾਂਦੀ
ਤੇ ਅਰਦਾਸ ਜਿਹੜੇ ਅੰਦਰ ਕਰਵਾਉਂਦੇ ਨੇ ਇੱਥੋਂ ਮਿਲਦਾ ਚੜਾਵਾ ਕਾਊਂਟਰ, ਜਿੱਥੇ ਉੱਥੇ ਤੁਸੀਂ ਆਪਣੀ ਸੇਵਾ ਦੇ ਕੇ ਤਾਂ ਤੁਹਾਨੂੰ ਪਰਚੀ ਦੇ ਦਿੰਦੇ ਆ ਤੇ ਅੰਦਰ ਜਾ ਕੇ ਬਾਬਾ ਜੀ ਨੂੰ ਦੇਣੀ ਹੈ ਤੇ ਉਹ ਤੁਹਾਡੇ ਨਾਂ ਤੇ ਅਰਦਾਸ ਕਰ ਦੇਣਗੇ। ਇਹ ਉਹ ਸਥਾਨ ਆ ਜਿੱਥੇ ਗੁਰੂ ਗੋਬਿੰਦ ਸਿੰਘ ਜੀ ਨੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਗੁਰਤਾ ਗੱਦੀ ਦਿੱਤੀ ਸੀ ਤੇ ਕਿਹਾ ਸੀ, ਆਗਿਆ ਭਈ ਅਕਾਲ ਕੀ ਤਬੇ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਪੰਜ ਤਖਤ ਸਾਹਿਬਾਨਾਂ ਦੇ ਵਿੱਚੋਂ ਇੱਕ ਇਹ ਤਖਤ ਹੈ ਜਿੱਥੇ ਸੰਗਤਾਂ ਨਤਮਸਤਕ ਹੁੰਦੀਆਂ ਨੇ। ਕਿਹਾ ਹੀ ਜਾਂਦਾ ਕਿ ਦਸਮ ਪਿਤਾ ਹਰ ਸਿੱਖ ਦੀ 60 ਸਾਲ ਦੀ ਉਮਰ ਤੱਕ ਇੱਥੇ ਉਡੀਕ ਕਰਦੇ ਨੇ।
ਜੀ। ਵੀ ਹਰ ਸਿੱਖ 60 ਸਾਲ ਦੀ ਉਮਰ ਤੱਕ ਇੱਥੇ ਜ਼ਰੂਰ ਦਰਸ਼ਨ ਕਰੇ ਤੇ ਗੁਰੂ ਸਾਹਿਬ ਉਸ ਸਿੱਖ ਨੂੰ ਇੱਥੇ ਉਡੀਕਦੇ ਹੀ ਨੇ
ਜਦੋਂ ਗੁਰੂ ਗੋਬਿੰਦ ਸਿੰਘ ਜੀ ਆਪਣਾ ਸਰਬੰਸ ਵਾਰ ਦਿੰਦੇ ਨੇ ਤਾਂ ਫਿਰ ਇੱਥੇ ਬਾਅਦ ਦੇ ਵਿੱਚ ਨੰਦੇੜ ਸਾਹਿਬ ਦੀ ਧਰਤੀ ਦੇ ਉੱਤੇ ਆ ਕੇ ਹੀ ਡੇਰਾ ਲਾਉਂਦੇ ਨੇ।
ਜੀ।
ਇੱਥੇ ਬਹੁਤ ਸਾਰੇ ਸਥਾਨ ਨੇ ਜਿੱਥੇ ਗੁਰੂ ਗੋਬਿੰਦ ਸਿੰਘ ਜੀ ਰੁਕੇ ਨੇ।
ਬਿਲਕੁਲ, ਤੇ ਇੱਥੋਂ ਹੀ ਜੀ ਆਪਾਂ ਉਹਨਾਂ ਸਾਰਿਆਂ ਦੇ ਵੀ ਦਰਸ਼ਨ ਕਰਾਂਗੇ। ਤੇ ਇੱਥੋਂ ਹੀ ਫਿਰ ਗੁਰੂ ਸਾਹਿਬ ਸੱਚਖੰਡ ਗਮਨ ਕਰ ਜਾਂਦੇ ਨੇ ਤੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਗੁਰਤਾ ਗੱਦੀ ਦੇ ਕੇ ਕਹਿ ਦਿੰਦੇ ਨੇ ਕਿ ਅੱਜ ਤੋਂ ਗੁਰੂ ਗ੍ਰੰਥ ਸਾਹਿਬ ਸਿੱਖਾਂ ਦੀ ਅਗਵਾਈ ਕਰਨਗੇ ਤੇ ਇਹੀ ਤੁਹਾਡੇ ਗੁਰੂ ਨੇ
ਹੂੰ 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 ਗੁਰੂ ਹੋਣਗੇ, ਕੋਈ ਵੀ ਸਰੀਰਕ ਜਾਂ ਦੇਹਧਾਰੀ ਗੁਰੂ, ਕੋਈ ਵੀ ਦੇਹਧਾਰੀ ਗੁਰੂ ਨਹੀਂ ਹੋਵੇਗਾ।
ਜੀ।
ਇਸ ਸਥਾਨ ਦੀ ਸੇਵਾ ਮਹਾਰਾਜਾ ਰਣਜੀਤ ਸਿੰਘ ਵੱਲੋਂ ਕਰਵਾਈ ਗਈ।
ਜੀ, ਤੇ ਇੱਕ ਗੱਲ ਇਹ ਵੀ ਕਹੀ ਜਾਂਦੀ ਹੈ ਕਿ ਗੁਰੂ ਸਾਹਿਬ ਜਦੋਂ ਸੱਚਖੰਡ ਬਿਆਨਾ ਕਰਨ ਵਾਲੇ ਸੀ ਤਾਂ ਉਹਨਾਂ ਨੇ ਕਿਹਾ ਸੀਗਾ ਕਿ ਸਾਡਾ ਕੋਈ ਵੀ ਅਸਥਾਨ ਨਾ ਬਣੇ ਸਾਡੀ ਯਾਦ ਦੇ ਵਿੱਚ, ਕਿਉਂਕਿ ਗੁਰੂ ਸਾਹਿਬ ਨੇ ਤਾਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਗੁਰਤਾ ਗੱਦੀ ਦੇ ਦਿੱਤੀ ਸੀ, ਪਰ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਕਹਿੰਦੇ ਕਿ ਅਸੀਂ ਆਪਣੇ ਗੁਰੂ ਸਾਹਿਬ ਦਾ ਅਸਥਾਨ ਬਣਾਉਣਾ ਹੈ, ਤੇ ਉਹਨਾਂ ਨੂੰ ਪੁਜਾਰੀਆਂ ਨੇ ਰੋਕਿਆ ਵੀ ਸੀ।
ਹੂੰ ਹੂੰ ਹੂੰ
ਪਰ ਫਿਰ ਕਹਿੰਦੇ ਆ ਵੀ ਮਹਾਰਾਜਾ ਰਣਜੀਤ ਸਿੰਘ ਜੀ ਦੇ ਕੁੱਲ ਦਾ ਇਸੇ ਕਰਕੇ ਨਾਸ਼ ਹੋਇਆ ਕਿ ਗੁਰੂ ਸਾਹਿਬ ਨੇ ਕਿਹਾ ਸੀ ਕਿ ਜਿਹੜਾ ਸਾਡਾ ਸਥਾਨ ਬਣਾਏਗਾ ਉਹਦੀ ਕੋਈ ਵੀ ਕੁੱਲ, ਮਤਲਬ ਉਹਦੀ ਪੀੜ੍ਹੀ ਅੱਗੇ ਨਹੀਂ ਵਧੇਗੀ।
ਤਖਤ ਸਾਹਿਬ ਦੇ ਖੱਬੇ ਹੱਥ ਇੱਧਰ ਲੰਗਰ ਹਾਲ ਵੀ ਹੈ ਤੇ ਸਰਾਵਾਂ ਵੀ ਹੈਗੀਆਂ। ਇੱਥੇ ਤਖਤ ਸਾਹਿਬ 'ਚ ਵੀ ਰਹਿਣ ਦਾ ਪ੍ਰਬੰਧ ਹੈ।
ਦਰਬਾਰ ਸਾਹਿਬ ਦੇ ਨਾਲ ਨਾਲ ਚਾਰ ਚੁਫੇਰੇ ਸਰਾਵਾਂ ਦੇ ਕਮਰੇ ਹੀ ਨੇ ਇਹ।
ਹਾਂਜੀ, ਸਾਰੇ ਪਾਸੇ ਹਾਂਜੀ ਹਾਂਜੀ, ਪਿਛਲੇ ਪਾਸੇ ਵੱਡੀ ਸਰਾਂ ਵੀ ਹੈਗੀ ਆ
ਉਹ ਪਿਛਲੇ ਪਾਸੇ ਉਹ ਵੱਡੀ ਸਰਾਂ ਆ। ਤੇ ਸੱਜੇ ਹੱਥ ਗੁਰੂ ਕਾ ਲੰਗਰ।
ਜੀ।
ਕਿੰਨੇ ਗੇਟ ਆ? ਇੱਕ
ਕਾਫੀ ਗੇਟ ਨੇ, ਮੈਨੂੰ ਲੱਗਦਾ 6 ਤੋਂ 8 ਹੋਣਗੇ। ਸਾਰੀਆਂ ਦਿਸ਼ਾਵਾਂ ਦੇ ਵਿੱਚ ਤਾਂ ਹੈ ਹੀ ਆ, ਪਰ ਦੋ ਦੋ ਡਬਲ ਡਬਲ ਗੇਟ ਨੇ। ਅੱਜ ਕੱਲ੍ਹ ਵਾਹਵਾ ਫੁੱਲ ਖਿੜੇ ਆ ਅੰਦਰ।
ਬਹਾਰ ਆਉਣ ਵਾਲੀ ਹੈ ਨਾ ਪਤਝੜ ਤੋਂ ਬਾਅਦ।
ਆ ਸਾਹਮਣੇ ਲੰਗਰ ਹਾਲ ਆ ਜੀ, ਲੰਗਰ ਹਾਲ ਦੇ ਬਿਲਕੁਲ ਮੂਹਰੇ ਖੜੇ ਆ। ਤੇ ਆ ਆ ਗਿਆ 2 ਨੰਬਰ ਗੇਟ। ਇਸੇ ਤਰ੍ਹਾਂ ਸਾਰੇ ਪਾਸੇ ਗੇਟ ਆ। ਆਹ 4 ਨੰਬਰ ਗੇਟ ਆ ਤੇ 6 ਤੋਂ ਮੈਨੂੰ ਲੱਗਦਾ 8, 6 ਤੋਂ ਵੱਧ ਹੀ ਗੇਟ ਨੇ ਵੈਸੇ। ਇੱਧਰ ਸਾਰੇ ਪਾਸੇ ਹੀ ਗੇਟ ਹੈਗੇ ਆ। ਤੇ ਧੁੱਪ ਕਾਫੀ ਆ। ਟਾਈਮ ਇਸ ਵੇਲੇ ਹੈਗਾ 12:45 ਤੇ ਟੈਂਪਰੇਚਰ 30 ਤੋਂ ਉੱਪਰ ਹੈ। ਤੇ ਇਸ ਤਰ੍ਹਾਂ ਦੀ ਗਰਮੀ ਹੈ। ਬਾਕੀ ਜਿਹੜੀ ਇੱਥੇ ਗਰਮੀ ਆ ਉਹ ਦਸੰਬਰ ਦੇ ਵਿੱਚ ਘੱਟ ਹੁੰਦੀ ਹੈ ਉਹ।
ਇੱਥੇ ਛਾਂ ਹੀ ਪਸੰਦ ਆ, ਛਾਵੇਂ ਛਾਵੇਂ ਖੜਨਾ ਬੰਦਾ ਕਿਉਂਕਿ ਪੈਰ ਵੀ ਸੜਦੇ ਆ, ਫਰਸ਼ ਵੀ ਪੂਰਾ ਤੱਤਾ ਹੋਇਆ ਪਿਆ।
ਹਾਂ, ਇੱਥੇ ਛਾਂ ਹੀ ਵਧੀਆ ਲੱਗਦੀ ਹੈ, ਪੈਰ ਸੜਦੇ ਬਿਲਕੁਲ। ਉਹੀ ਮੈਂ ਗੱਲ ਕਰ ਰਿਹਾ ਸੀ ਵੀ ਦਸੰਬਰ ਜਾਂ ਜਨਵਰੀ ਦਾ ਮੌਸਮ ਜ਼ਿਆਦਾਤਰ ਮੈਨੂੰ ਲੱਗਦਾ ਦਸੰਬਰ ਦਾ ਹੀ ਮੌਸਮ ਥੋੜ੍ਹਾ ਜਿਹਾ ਇੱਥੇ।
ਜਿਹੜੀਆਂ ਬੀਬੀਆਂ ਇੱਥੋਂ ਦੀਆਂ ਸੀ ਦੱਸਦੀਆਂ ਸੀ ਕਿ ਬਹੁਤੀਆਂ ਕੋਟੀਆਂ ਨਹੀਂ ਪਈਆਂ, ਠੀਕ ਠੀਕ ਮੌਸਮ ਰਿਹਾ।
ਅੱਛਾ, ਠੰਡ ਆਈ ਨਹੀਂ ਮਤਲਬ ਇੱਥੇ ਆਉਂਦੀ ਵੀ ਨਹੀਂ ਵੈਸੇ, ਇੱਦਾਂ ਦੇ ਇਹਨਾਂ ਸੂਬਿਆਂ 'ਚ ਘੱਟ ਹੀ ਰਹਿੰਦੀ ਹੈ ਠੰਡ।
ਤੇ ਇੱਧਰਲੇ ਪਾਸੇ ਆਪਾਂ ਇਤਿਹਾਸਿਕ ਬਾਉਲੀ, ਕਿਉਂਕਿ ਇੱਕ ਤਾਂ ਗਾਗਰ ਕੁੰਡ ਤੋਂ ਸਵੇਰੇ ਲੈ ਕੇ ਆਉਂਦੇ ਆ ਜਲ,
ਹਾਂਜੀ ਹਾਂਜੀ, ਤੇ ਇੱਥੋਂ ਇਤਿਹਾਸਕ ਬਾਉਲੀ ਚੋਂ ਵੀ ਲੈਂਦੇ ਆ।
ਇੱਥੋਂ ਲੈ ਕੇ ਤਾਂ ਅੰਦਰ ਸੇਵਾ ਇਸ਼ਨਾਨ ਦੀ ਹੁੰਦੀ ਹੈ। ਇਹ ਇਤਿਹਾਸਿਕ ਬਾਉਲੀ ਹੈ।
ਹਾਂਜੀ, ਗਾਗਰ ਕੁੰਡ ਤੋਂ ਇਲਾਵਾ ਇਸ ਇਤਿਹਾਸਕ ਬਾਉਲੀ ਚੋਂ ਵੀ ਜਲ ਭਰਿਆ ਜਾਂਦਾ ਇਸ਼ਨਾਨ ਵਾਸਤੇ ਸਵੇਰ ਨੂੰ ਜਿਹੜਾ। ਤੇ ਇਹ ਬਾਉਲੀ ਹੈ,
ਲੋਕ ਲੱਗਿਆ ਪਿਆ ਇਹਨੂੰ।
ਇੱਥੇ ਵੀ ਜੰਦਰੇ ਲੱਗੇ ਨੇ। ਇਹ ਸਵੇਰ ਨੂੰ ਵੇਲੇ ਤੇ ਹੀ ਖੋਲ੍ਹਦੇ ਆ
ਜਦੋਂ ਉਧਰੋਂ ਪਹਿਲਾਂ ਉਧਰੋਂ ਲੈ ਕੇ ਆਉਂਦੇ ਗਾਗਰ ਕੁੰਡ ਤੋਂ, ਉਸ ਤੋਂ ਬਾਅਦ ਫਿਰ ਇੱਥੇ ਭਰਦੇ ਆ।
ਜੀ। ਤਖਤ ਸਾਹਿਬ ਤੋਂ ਦਰਸ਼ਨ ਕਰਕੇ ਆ ਗਏ ਜੀ ਬਾਹਰ। ਹੁਣ ਜੋੜੇ ਲੈਂਦੇ ਆ ਤੇ ਫਿਰ ਆਪਾਂ ਵਾਪਸ ਚੱਲਦੇ ਆ। ਨਾਲੇ ਤੁਹਾਨੂੰ ਜਾਣਕਾਰੀ ਦਿੰਦੇ ਆ ਵੀ ਤੁਸੀਂ ਇੱਥੇ ਨੇੜਲੇ ਗੁਰੂ ਘਰਾਂ ਦੇ ਜਿਹੜੇ ਦਰਸ਼ਨ ਕਰਨ ਜਾਣਾ, ਉਹਦੇ ਲਈ ਗੱਡੀਆਂ ਕਿੱਥੋਂ ਬੁੱਕ ਕਰ ਸਕਦੇ ਆ। ਤਖਤ ਸਾਹਿਬ ਦੇ ਬਿਲਕੁਲ ਬਾਹਰ ਆਉਂਦਿਆਂ ਵੀ ਗੱਡੀਆਂ ਖੜੀਆਂ, ਜਿਵੇਂ ਆਹ ਦੋ ਗੱਡੀਆਂ ਖੜੀਆਂ, ਤੇ ਇੱਕ ਗੁਰਦੁਆਰਾ langar sahib ਦੇ ਨੇੜੇ ਵੀ ਕਾਫੀ ਟੈਕਸੀ ਸਟੈਂਡ ਨੇ, ਉਹ ਵੀ ਹੁਣ ਤੁਹਾਨੂੰ ਮੈਂ ਚੱਲ ਕੇ ਵਿਖਾਉਣਾ। ਪਹਿਲਾਂ ਉਦੋਂ ਦਿਮਾਗ ਚੋਂ ਨਿਕਲ ਗਿਆ ਸੀ, ਉਦੋਂ ਅਸੀਂ ਤੁਰ ਕੇ ਆ ਗਏ ਸੀਗੇ ਇੱਧਰ ਨੂੰ।
ਗੁੱਡੇ ਕਿੰਨੇ ਸੋਹਣੇ ਦਮਾਲਿਆਂ ਵਾਲੇ।
<laughs> ਦਮਾਲੇ ਸਜਾਏ ਹੋਏ ਆ ਗੁੱਡਿਆਂ ਦੇ।
ਜੱਸੂ ਕਹਿੰਦਾ ਤੁਸੀਂ ਨਾ ਬਿਨਾਂ ਉਹ ਤੋਂ ਲੈ ਲਓ ਦਮਾਲਾ, ਮੈਂ ਸਜਾ ਦੂੰਗਾ।
ਅੱਛਾ, ਠੀਕ ਹੈ। ਤੇ ਆ ਵੀ ਹੁਣ ਆ ਸੰਗਤ ਦਰਸ਼ਨ ਕਰਕੇ ਆਈ ਆ ਜਿਹੜੀ ਛੋਟੀ ਗੱਡੀ 'ਚ ਆ। ਤੇ ਤੁਸੀਂ ਆਪਣੀ ਗਿਣਤੀ ਦੇ ਹਿਸਾਬ ਨਾਲ ਨਾ, ਜੇ ਤੁਹਾਨੂੰ ਛੋਟੀ ਗੱਡੀ ਚਾਹੀਦੀ ਛੋਟੀ ਲੈ ਲਓ, ਜੇ ਤੁਹਾਨੂੰ ਤੁਹਾਡੀ ਸੰਗਤ ਜ਼ਿਆਦਾ ਆ ਤੁਸੀਂ ਵੱਡੀਆਂ ਟੈਂਪੋ ਟਰੈਵਲਾਂ ਵਰਗੀਆਂ ਵੀ ਗੱਡੀਆਂ ਲੈ ਸਕਦੇ ਹੋ।
ਇਹ ਜਿਹੜੇ ਫਿਰ ਹਾਂ, ਤੇ ਬੱਸਾਂ ਵੀ ਜਾਂਦੀਆਂ ਨੇ langar sahib ਤੋਂ।
ਹਾਂ, ਬੱਸਾਂ ਵੀ ਜਾਂਦੀਆਂ। ਬਾਕੀ ਇਹਨਾਂ ਦੇ ਕਿਰਾਏ ਮੈਨੂੰ ਲੱਗਦਾ ਵੀ ਤੁਸੀਂ ਨਾ ਇੱਕ ਦਿਨ ਤੁਹਾਡਾ ਨੇੜਲੇ ਗੁਰਦੁਆਰਾ ਸਾਹਿਬਾਨਾਂ 'ਚ ਲੱਗੂਗਾ, ਪੂਰਾ ਦਿਨ ਤੁਹਾਡਾ ਲੱਗ ਜਾਣਾ। ਇੱਕ ਤਾਂ ਤੁਹਾਡਾ ਨਹੀਂ, ਦੋ ਲੱਗਣਗੇ ਨੇੜਲੇ, ਇੱਕ ਗੋਦਾਵਰੀ ਦੇ ਕੰਢੇ ਜਿਹੜੇ ਆ।
ਇੱਕ ਗੋਦਾਵਰੀ ਨਦੀ ਦੇ ਕੰਢੇ, ਕਿਉਂਕਿ ਉਦੋਂ ਜਿੱਦਣ ਆਉਂਦੇ ਹੀ ਆ ਉਦਣ ਆਪਾਂ langar sahib, ਤਖਤ ਸੱਚਖੰਡ ਸ਼੍ਰੀ ਹਜ਼ੂਰ ਸਾਹਿਬ ਇੱਥੇ, ਤੇ ਆਪਾਂ ਗੋਦਾਵਰੀ ਦੇ ਕੰਢੇ ਵਾਲੇ ਸਾਰੇ ਗੁਰੂ ਘਰਾਂ ਦੇ ਦਰਸ਼ਨ ਕਰ ਸਕਦੇ ਆ।
ਹਾਂਜੀ। ਬਿਲਕੁਲ। ਤੇ
ਤੇ ਉਸ ਤੋਂ ਅਗਲੇ ਦਿਨ ਨੇੜਲੇ ਗੁਰਦੁਆਰਾ ਸਾਹਿਬ, ਇੱਕ ਦਿਨ ਗੁਰਦੁਆਰਾ ਨਾਨਕ ਝੀਰਾ ਸਾਹਿਬ ਦੇ ਲਈ ਤੇ ਇੱਕ ਦਿਨ ਨਰਸੀ ਨਾਮਦੇਵ ਲਈ।
ਨਰਸੀ, ਇਹ 4 ਦਿਨ ਤੁਹਾਡੇ ਚਾਹੀਦੇ ਹੁੰਦੇ ਨੇ ਇੱਥੇ ਆ ਕੇ, ਜੇ ਤੁਸੀਂ ਮਤਲਬ ਸਾਰੇ ਦਰਸ਼ਨ ਕਰਕੇ ਜਾਣੇ ਆ।
ਹਾਂ, ਬਾਕੀ ਤੁਹਾਡੀ ਮਰਜ਼ੀ ਹੈ ਕਿ ਤੁਸੀਂ ਜਿੰਨੇ ਦਿਨ ਇੱਥੇ ਰਹਿਣਾ ਚਾਹੁੰਦੇ ਹੋ।
ਕਿਉਂਕਿ ਜਿਹੜਾ ਨਾਨਕ ਝੀਰਾ ਸਾਹਿਬ ਆ ਤਕਰੀਬਨ 200 ਕਿਲੋਮੀਟਰ ਦੂਰ ਆ ਇੱਥੋਂ ਬਿਦਰ ਚ, ਕਰਨਾਟਕ 'ਚ, ਤੇ ਜਿਹੜਾ ਨਰਸੀ ਨਾਮਦੇਵ ਆ ਉਹ ਤਕਰੀਬਨ 80 ਤੋਂ 100 ਕਿਲੋਮੀਟਰ ਹੋਊਗਾ।
ਸੋ ਹਾਂ,
ਤੇ ਇਹਨਾਂ ਦੇ ਜਿਹੜੇ ਕਿਰਾਏ ਆ ਮੈਨੂੰ ਲੱਗਦਾ ਵੀ ਵੱਧ ਤੋਂ ਵੱਧ ਸਵਾਰੀ ਦਾ 400 ਤੋਂ 500 ਤੱਕ ਲੱਗੂਗਾ ਇੱਕ ਜਾਣੇ ਦਾ।
ਨਾਨਕ ਝੀਰਾ ਸਾਹਿਬ ਲਈ।
ਹਾਂ, ਨਾਨਕ ਝੀਰਾ ਸਾਹਿਬ ਤੱਕ ਲਈ। ਤੇ ਉਹੀ ਤੁਹਾਡੇ 1000-1500 ਰੁਪਈਆ ਇੱਥੇ ਪਹੁੰਚ ਕੇ ਜਿਹੜਾ ਖਰਚਾ ਆਉਣਾ, ਜਿਹੜਾ ਗੁਰਦੁਆਰਾ ਸਾਹਿਬਾਂ ਜਿਹੜਾ ਕਿਰਾਇਆਂ ਦੇ ਲੱਗਣੇ ਆ, ਉਹ ਇਸ ਤਰ੍ਹਾਂ ਆ।
ਹਾਂ, ਵੱਖ-ਵੱਖ ਗੁਰੂ ਘਰਾਂ 'ਚ ਜਾਣਾ।
ਬਾਕੀ ਧੁੱਪ ਕਾਫੀ ਹੋ ਗਈ ਆ, ਪਸੀਨਾ ਵੀ ਆਉਣ ਲੱਗ ਪਿਆ। ਮੈਂ ਐਵੇਂ ਦੀ ਗਰਮੀ ਆ, ਤੁਰੇ ਜਾ ਰਹੇ ਆ, ਸੇਕ ਪੈ ਰਿਹਾ ਪੂਰਾ, ਤਪਣ ਲੱਗ ਪਿਆ ਕੰਮ।
ਹਾਂ, ਪੂਰਾ। ਜਦੋਂ ਆਪਾਂ ਅਕਤੂਬਰ 'ਚ ਆਏ ਸੀ ਨਾ, ਉਦੋਂ ਥੋੜੀ ਘੱਟ ਸੀਗੀ।
ਹਾਂਜੀ, ਉਦੋਂ ਘੱਟ ਸੀਗੀ।
ਉਦੋਂ ਹਲੇ ਸ਼ੁਰੂ ਹੋ ਰਹੀ ਸੀ ਨਾ ਠੰਡ, ਕਿਉਂਕਿ ਆਪਣੇ ਉਧਰ ਪੰਜਾਬ 'ਚ ਵੀ ਟ੍ਰੇਨ 'ਚ ਵੀ ਰਾਤ ਨੂੰ ਆਪਾਂ ਨੂੰ ਠੰਡ ਲੱਗਦੀ ਸੀਗੀ, ਤੇ ਐਤਕੀ ਤਾਂ ਉਹ 'ਚ ਰੇਲ 'ਚ ਵੀ ਆਪਾਂ ਨੂੰ ਠੰਡ ਹੀ ਨਹੀਂ ਲੱਗੀ ਰਾਤ ਨੂੰ।
ਗੁਰਦੁਆਰਾ langar sahib ਦੇ ਆਪਾਂ ਬਿਲਕੁਲ ਫਿਰ ਮੂਹਰੇ ਆ ਗਏ ਆ 1 ਨੰਬਰ ਗੇਟ ਤੇ। ਤੇ ਇੱਥੇ ਹੀ ਕਾਫੀ ਗੱਡੀਆਂ ਖੜੀਆਂ, ਜਿੱਦਾਂ ਆ ਮੂਹਰੇ ਵੇਖ ਸਕਦੇ ਹੋ ਤੁਸੀਂ ਵੀ ਉਹ ਟੈਂਪੂ ਟਰੈਵਲ ਲੱਗੇ ਆ, ਇੱਦਾਂ ਹੀ ਸਾਰੇ ਪਾਸੇ ਆ, ਉਹ ਉੱਥੋਂ ਤੱਕ ਟੈਂਪੂ ਟਰੈਵਲ ਲੱਗੇ। ਤੇ ਆ ਜਿਹੜੀਆਂ ਆ ਛੋਟੇ ਹਾਥੀ ਖੜੇ ਆ ਇੱਦਾਂ, ਜਾਂ ਇਨੋਵਾ ਵੀ ਖੜੀ ਆ।
ਤੇ
ਇੱਥੇ ਸਵੇਰੇ ਸ਼ਾਮ ਇੱਦਾਂ ਲੱਗੀਆਂ ਹੁੰਦੀਆਂ, ਜਾਂ ਖਾਸ ਕਰਕੇ 10 ਤੋਂ 11 ਵਜੇ ਤੱਕ ਨਾ ਇਹ ਏਰੀਆ ਭਰਿਆ ਹੀ ਹੁੰਦਾ ਆ।
ਪਰ ਸਾਰਾ ਭਰਿਆ ਹੁੰਦਾ ਆ, ਤੇ ਹੁਣ ਖਾਲੀ ਆ ਕਿਉਂਕਿ ਸਾਰੇ ਗਏ ਆ, ਤੇ ਆਟੋ ਵੀ ਹੁਣ ਜਾਂਦੇ ਆ।
ਗਏ ਹੋਏ ਆ। ਇਹ ਲੋਕਲ ਲੈ ਕੇ ਜਾਂਦੇ ਆ ਨਾ ਸੱਚਖੰਡ ਤੱਕ।
ਪਹਿਲਾਂ ਉਦੋਂ ਨਹੀਂ ਦੇਖੀ ਸੀ ਮੈਂ ਇਹ ਸੱਚਖੰਡ ਤੱਕ।
ਤੇ ਇਹ ਵੈਸੇ ਹੀ ਤੁਹਾਨੂੰ ਇਹਨਾਂ ਨੇ ਇੱਥੇ ਆਵਾਜ਼ਾਂ ਮਾਰਨ ਲੱਗ ਪੈਣਾ ਵੀ ਲੋਕਲ ਗੁਰਦੁਆਰੇ ਜਾਂ ਨਾਨਕ ਝੀਰਾ ਸਾਹਿਬ ਜਾਂ ਨਰਸੀ, ਵੀ ਜਿੱਥੇ ਵੀ ਜਾਣਾ ਨਾ ਉਹ ਤੁਹਾਨੂੰ ਲੈ ਜਾਣਗੇ।
ਹਾਂ, ਨਰਸੀ, ਹਾਂ, ਸਵੇਰ ਸ਼ਾਮ ਪੂਰਾ ਭਰਿਆ, ਸ਼ਾਮਾਂ ਤੱਕ ਆ ਜਾਣਾ।
ਭਰਿਆ ਹੁੰਦਾ ਬਿਲਕੁਲ, ਇੱਥੇ ਤੁਹਾਨੂੰ ਮਿਲ ਜੂਗਾ।
ਸਵੇਰੇ ਖੜੇ ਹੁੰਦੇ ਵੀ ਆ ਜਾਓ ਜਿਹਨੇ ਜਾਣਾ ਆ।
ਤੇ ਤੁਸੀਂ ਵੇਖ ਸਕਦੇ ਹੋ ਆਪਦੀਆਂ ਸਵਾਰੀਆਂ ਦੇ ਹਿਸਾਬ ਨਾਲ, ਥੋੜ੍ਹੇ ਜਾਣੇ ਹੋ ਛੋਟੀ ਗੱਡੀ ਲੈ ਜਾਓ, ਜ਼ਿਆਦੇ ਜਾਣੇ ਹੋ ਤਾਂ ਟੈਂਪੂ ਟਰੈਵਲ, ਜਾਂ ਫਿਰ ਟੈਂਪੂ ਟਰੈਵਲ ਤੋਂ ਵੱਡੀਆਂ ਗੱਡੀਆਂ ਵੀ ਹੈਗੀਆਂ, ਜਿੱਡੇ ਆਪਦੇ ਜਥੇ ਦੇ ਹਿਸਾਬ ਦੇ ਨਾਲ ਤੁਸੀਂ ਵੇਖ ਲੈਣਾ ਹਿਸਾਬ ਕਿਤਾਬ।
ਜ਼ਿਆਦਾ ਆ ਜਾਂ ਬਸ। ਕੋਈ ਔਖ ਨਹੀਂ ਹੁੰਦੀ ਗੱਡੀ ਕਰਨ 'ਚ।
ਬਿਲਕੁਲ।
ਸ਼ਾਮ ਨੂੰ ਕਰ ਲਓ ਬੁੱਕ ਤੇ ਸਵੇਰੇ ਉਹਨਾਂ ਨੇ ਟਾਈਮ ਦੇ ਦੇਣਾ ਵੀ ਇੰਨੇ ਵਜੇ ਜਾਣਾ ਆ।
ਹਾਂ, ਇੰਨੇ ਵਜੇ ਆ ਜਾਓ। ਕਈ ਵਾਰ ਤਾਂ ਐਵੇਂ ਹੁੰਦਾ ਵੀ ਸਵੇਰ ਨੂੰ ਤੁਰੇ ਜਾਂਦੇ ਤੁਹਾਡਾ ਮਨ ਬਣਦਾ, ਉਦੋਂ ਵੀ ਤੁਸੀਂ ਜਾ ਸਕਦੇ ਹੋ।
ਤੇ ਨਾਨਕ ਉਦੋਂ ਵੀ ਜਾ ਸਕਦੇ ਆ, ਪਰ ਨਾਨਕ ਝੀਰਾ ਸਾਹਿਬ ਲਈ ਛੇਤੀ ਤੁਰਨਾ ਪੈਂਦਾ ਆ ਕਿਉਂਕਿ ਉਹ ਦੂਰ ਹੈ।
ਹਾਂ, ਉਹ ਸਵੇਰੇ ਤੁਸੀਂ 6 ਤੋਂ 7 ਵਜੇ ਤੁਰੋ ਤੇ ਸ਼ਾਮ ਤੱਕ ਫਿਰ ਵਧੀਆ ਵਾਪਸ ਆ ਜਾਓਗੇ, ਕਿਉਂਕਿ 200 ਕਿਲੋਮੀਟਰ ਪੈਂਦਾ, ਫਿਰ ਹੋਰ ਸਟੇਟ 'ਚ ਜਾਣਾ, ਰਾਹ ਵੀ ਵਿੱਚੋਂ ਥੋੜ੍ਹੇ ਬਹੁਤੇ ਖਰਾਬ ਆ ਸਕਦੇ ਆ, ਜਾਂ ਉੱਦਾਂ ਵੀ ਦੂਰ ਜਾਣਾ ਬੰਦੇ ਨੇ ਤੇ ਛੇਤੀ ਮੁੜਿਆ ਜਾ ਸਕਦਾ ਜੇ ਤੁਸੀਂ ਵੇਲੇ ਨਾਲ ਜਾਓਗੇ।
ਪਹੁੰਚ ਗਏ ਹਾਂ ਜੀ ਆਪਾਂ ਵਾਪਸ ਸਰਾਂ 'ਚ, ਬਾਬਾ ਨਿਧਾਨ ਸਿੰਘ ਜੀ NRI, ਤੇ 7ਵੇਂ ਫਲੋਰ ਤੇ ਆਪਣਾ ਕਮਰਾ ਹੈ। ਤੇ ਮੈਨੂੰ ਲੱਗਦਾ ਕਿ ਜਿੰਨੀ ਕੁ ਜਾਣਕਾਰੀ ਦੇਣ ਵਾਲੀ ਸੀ, ਅਸੀਂ ਸਾਰੀ ਤੁਹਾਡੇ ਨਾਲ ਸਾਂਝੀ ਕਰ ਚੁੱਕੇ ਹਾਂ।
ਕਿਉਂਕਿ ਬਹੁਤ ਸਾਰੇ ਕਮੈਂਟ ਵੀ ਆ ਰਹੇ ਸੀਗੇ, ਸਵਾਲ ਪੁੱਛੇ ਜਾ ਰਹੇ ਸੀ ਕਿ ਕਿਵੇਂ ਆਪਾਂ ਆ ਸਕਦੇ ਹਾਂ, ਰੇਲ ਬਾਰੇ ਪੁੱਛਿਆ ਜਾ ਰਿਹਾ ਸੀ ਜਾਂ ਕਮਰਿਆਂ ਬਾਰੇ ਪੁੱਛਿਆ ਜਾ ਰਿਹਾ ਸੀਗਾ। ਸਾਰਾ ਕੁਝ ਆਪਾਂ ਦੱਸ ਦਿੱਤਾ ਤੇ ਜੇਕਰ ਤੁਹਾਡਾ ਕੋਈ ਹੋਰ ਸਵਾਲ ਹੈ ਤਾਂ ਤੁਸੀਂ ਕਮੈਂਟ ਵੀ ਕਰ ਸਕਦੇ ਹੋ ਜਾਂ ਫਿਰ ਸਾਨੂੰ ਡਾਇਰੈਕਟ ਮੈਸੇਜ ਸੁਨੇਹਾ ਭੇਜ ਦਿਓ, ਅਸੀਂ ਉਹਦਾ ਜਵਾਬ ਦੇ ਦਿਆਂਗੇ।
ਬਿਲਕੁਲ, ਤੇ ਜਿਹੜੀ ਇਹ ਨਵੀਂ ਸਾਡੀ ਵੀਡੀਓ ਹੋਊਗੀ, ਉਹਦੇ 'ਚ ਵੀ ਕੋਸ਼ਿਸ਼ ਕਰਾਂਗੇ ਕਿ ਤੁਹਾਡੇ ਸਵਾਲਾਂ ਦੇ ਜਿਹੜੇ ਨਵੇਂ ਸਵਾਲ ਆਉਣਗੇ, ਉਹਦੇ ਜਵਾਬ ਦੇ ਦੇਵਾਂਗੇ। ਤੇ ਬਾਕੀ ਠੀਕ ਆ ਜੀ, ਇਸ ਵੀਡੀਓ ਨੂੰ ਆਪਾਂ ਇੱਥੇ ਹੀ ਖਤਮ ਕਰਦੇ ਹਾਂ। ਨਵੀਂ ਵੀਡੀਓ 'ਚ ਮਿਲਦੇ ਹਾਂ, ਵੇਖਦੇ ਰਹੋ walk with Turna.
ਵੇਖਦੇ ਰਹੋ walk with Turna.